ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਉੱਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਅੱਜ Khanna ਦੇ ਵੱਖ-ਵੱਖ ਮੰਦਰਾਂ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ Khanna ਦੇ ਗਊਸ਼ਾਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸ਼੍ਰੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਅਤੇ ਗਊਸ਼ਾਲਾ ਵਿੱਚ ਗਊਆਂ ਨੂੰ ਹਰਾ ਚਾਰਾ ਵੀ ਖਿਲਾਇਆ ਅਤੇ ਨਾਲ ਪੇੜੇ ਵੀ ਖਿਲਾਏ।
ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਾ ਦਿਹਾੜਾ ਹੈ, ਅੱਜ ਜਨਮ ਅਸ਼ਟਮੀ ਹੈ, ਜਿਹੜੀ ਕਿ ਬੜੇ ਹਰਸ਼ੋਲਾਸ ਦੇ ਨਾਲ ਪੂਰੇ ਵਿਸ਼ਵ ਭਰ 'ਚ ਮਨਾਈ ਜਾਂਦੀ ਹੈ। ਉਸੇ ਦੇ ਸਦਕਾ ਅੱਜ ਅਸੀਂ ਖੰਨੇ ਦੇ
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦਾ ਸਿਰ ਝੁਕਾ ਕੇ। ਤੁਸੀਂ ਅੱਜ ਜਿਸ ਪਵਿੱਤਰ ਸਥਾਨ ਤੇ ਸਾਡੀ ਖੰਨੇ ਦੀ ਪਵਿੱਤਰ ਗਊਸ਼ਾਲਾ ਵਿਖੇ ਪਹੁੰਚੇ ਹੋ, ਜਿੱਥੇ ਪੂਰੀ ਮੈਨੇਜਮੈਂਟ ਗਊਸ਼ਾਲਾ ਦੀ, ਸਾਡੇ ਸਤਿਕਾਰਯੋਗ ਪੁਸ਼ਪ ਵਿਠਲ ਜੀ, ਸਾਡੇ ਸਤਿਕਾਰਯੋਗ ਅੰਕਲ ਜੀ ਨਾਲ ਖੜੇ ਨੇ, ਪੂਰੀ ਇਹਨਾਂ ਦੀ ਸਮੂਹ ਟੀਮ ਖੜੀ ਹੈ। ਮੈਂ ਤਹਿ ਦਿਲ ਦੀ ਗਹਿਰਾਈ ਤੇ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਦੂਸਰਾ, ਮੈਂ ਮੁਬਾਰਕਬਾਦ ਦਿੰਦਾ ਅੱਜ ਪੂਰੇ Khanna ਵਾਸੀਆਂ ਨੂੰ, ਸਾਡੇ ਸੂਬੇ ਪੰਜਾਬ ਵਾਸੀਆਂ ਨੂੰ, ਸਾਡੇ ਭਾਰਤ ਵਾਸੀਆਂ ਨੂੰ ਔਰ ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਭਾਰਤ ਵਾਸੀ ਰਹਿੰਦੇ ਨੇ, ਉਹਨਾਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਾ ਦਿਹਾੜਾ ਹੈ, ਅੱਜ ਜਨਮ ਅਸ਼ਟਮੀ ਹੈ, ਜਿਹੜੀ ਕਿ ਬੜੇ ਹਰਸ਼ੋਲਾਸ ਦੇ ਨਾਲ ਪੂਰੇ ਵਿਸ਼ਵ ਭਰ 'ਚ ਮਨਾਈ ਜਾਂਦੀ ਹੈ। ਉਸੇ ਦੇ ਸਦਕਾ ਅੱਜ ਅਸੀਂ ਖੰਨੇ ਦੇ ਵਿੱਚ ਵੱਖ-ਵੱਖ ਮੰਦਰਾਂ ਦੇ ਵਿੱਚ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਰਹੇ ਹਾਂ ਮਹਾਰਾਜ ਦੇ ਅੱਗੇ, ਔਰ ਮਹਾਰਾਜ ਦੇ ਅੱਗੇ ਅਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡੇ ਇਸ ਸ਼ਹਿਰ ਨੂੰ, ਸਾਡੇ ਸੂਬੇ ਨੂੰ, ਸਾਡੇ ਦੇਸ਼ ਨੂੰ ਆਪਣੇ ਆਸ਼ੀਰਵਾਦ ਦੇ ਨਾਲ ਹਮੇਸ਼ਾ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਔਰ ਵੱਡਾ ਉਪਰਾਲਾ ਕਿ ਅੱਜ ਜਿਸ ਸਥਾਨ ਤੇ ਖੜੇ ਆ, ਮੈਂ ਉਰੇ ਦੀ ਮੈਨੇਜਮੈਂਟ ਇਸ ਟੀਮ ਦੀ ਤਾਰੀਫ ਇਸ ਲਈ ਕਰਨੀ ਚਾਹੁੰਦਾ ਕਿ ਹਜ਼ਾਰਾਂ ਗਊਆਂ, ਜਿਹੜੀਆਂ ਬੇਸਹਾਰਾ ਗਊਆਂ, ਜਿਨ੍ਹਾਂ ਨੂੰ ਜ਼ਰੂਰਤ ਸੀ, ਇਲਾਜ ਦੀ ਜ਼ਰੂਰਤ ਸੀ, ਸੰਭਾਲਣ ਦੀ ਜ਼ਰੂਰਤ ਸੀ, ਛੋਟੀਆਂ ਛੋਟੀਆਂ ਬੱਚੀਆਂ, ਬੱਚੇ ਜਿਨ੍ਹਾਂ ਨੂੰ ਸੰਭਾਲਣ ਦੀ ਜ਼ਰੂਰਤ ਸੀ, ਅੱਜ ਇਹ ਮੈਨੇਜਮੈਂਟ ਟੀਮ ਉਰੇ ਜੋ ਇਹ ਸੰਚਾਲਨ ਚਲਾ ਰਹੀ ਆ, ਇਹ ਆਪਣੇ ਆਪ 'ਚ ਮੂੰਹੋਂ ਬੋਲਦੀ ਇਹਨਾਂ ਦੀ ਤਸਵੀਰ ਹੈ ਔਰ ਆਪਣੇ ਆਪ ਦੇ ਵਿੱਚ ਇਹ ਜਿਹਨੂੰ ਕਹਿ ਲਓ ਬਾਕਮਾਲ ਜੋੜੀ ਕੇ ਇਹਨਾਂ ਦਾ ਇਹ ਸਾਰਾ ਟੀਮ ਵਰਕ ਹੈ। ਸੋ ਮੈਂ ਤਾਂ ਆਪਣੇ ਆਪ ਨੂੰ ਹਮੇਸ਼ਾ ਖੰਨੇ ਦਾ ਸੇਵਾਦਾਰ ਮੰਨਦਾ।
ਮੈਂ ਜਿੰਨਾ ਪਿਆਰ ਮੈਨੂੰ ਖੰਨੇ ਨੇ ਦਿੱਤਾ ਹੈ, ਸ਼ਾਇਦ ਮੈਂ ਸੱਤ ਜਨਮ ਲੈ ਕੇ ਵੀ ਇਹ ਪਿਆਰ ਦਾ ਜਾਣੀ ਕਿ ਜਿਹੜਾ ਕਰਜ਼ਾ ਉਤਾਰ ਨਹੀਂ ਸਕਣਾ। ਸੋ ਇਸ ਕਰਕੇ ਮੈਂ ਜਿੱਥੇ ਸਾਰਿਆਂ ਦਾ ਧੰਨਵਾਦ ਕਰਦਾ, ਕੋਈ ਮੇਰੇ ਚਾਚੇ ਨੇ, ਕੋਈ ਮੇਰੇ ਤਾਏ ਨੇ, ਵੱਡੇ ਛੋਟੇ, ਕੋਈ ਮੇਰੇ ਭਰਾ ਨੇ, ਸੋ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਇੱਕੋ ਅਰਦਾਸ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਚਰਨਾਂ 'ਚ ਕਿ ਸਾਡੇ ਸ਼ਹਿਰ ਦੇ ਉੱਤੇ, ਸਾਡੇ ਸੂਬੇ ਤੇ, ਸਾਡੇ ਦੇਸ਼ ਦੇ ਉੱਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ, ਸੁੱਖ ਸ਼ਾਂਤੀ ਬਣਾ ਕੇ ਰੱਖਣ, ਆਪਸੀ ਭਾਈਚਾਰਾ, ਪ੍ਰੇਮ ਪਿਆਰ, ਇਤਫਾਕ ਬਣਾ ਕੇ ਰੱਖਣ। ਸਾਨੂੰ ਇਮਾਨਦਾਰੀ ਦੇ ਨਾਲ, ਸਾਨੂੰ ਜਜ਼ਬੇ ਦੇ ਨਾਲ, ਸਾਨੂੰ ਹਰ ਇੱਕ ਚੰਗੇ ਪਾਸਿਓਂ ਐਸੀ ਤੌਫੀਕ ਮੱਤ ਬਖਸ਼ਣ ਤਾਂ ਜੋ ਅਸੀਂ ਇਸ ਸਮਾਜ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।